ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਪੰਜਾਬ ਦੇ ਮੁੱਦਿਆਂ ਬਾਰੇ ਤੇ ਮੇਰੇ ਨਾਲ ਮੇਰੇ ਸਹਿਯੋਗੀ ਮੌਜੂਦ ਨੇ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ, ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ।
ਸੋਖੀ ਸਰ, ਸਭ ਤੋਂ ਪਹਿਲਾਂ ਝਾਤ ਮਾਰਦੇ ਹਾਂ ਪੰਜਾਬ ਤੇ, ਪੰਜਾਬ ਦੇ ਵਿੱਚ ਚੱਲ ਰਹੀ ਸਿਆਸਤ ਬਾਰੇ। ਸੋ ਅੱਜ ਇੱਕ ਬਿਆਨ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ। ਉਹ ਬਿਆਨ ਉਸ ਵੇਲੇ ਦਾ ਹੈ ਜਦੋਂ RahulGandhi ਦੇ ਵੱਲੋਂ ਰਵਨੀਤ ਬਿੱਟੂ ਨੂੰ ਗੱਦਾਰ ਦੋਸਤ ਕਿਹਾ ਗਿਆ। ਹਾਲਾਂਕਿ ਉਸ ਤੋਂ ਬਾਅਦ ਕਾਂਗਰਸ ਦੇ ਵਿੱਚ, ਬੀਜੇਪੀ ਦੇ ਵਿੱਚ ਅਲੱਗ-ਅਲੱਗ ਪਾਰਟੀਆਂ ਦੇ ਜਿਹੜੇ ਨੇਤਾ ਨੇ ਉਹਨਾਂ ਦੇ ਵੱਲੋਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਆਪਣੇ ਪ੍ਰਤੀਕਿਰਿਆਵਾਂ ਦਿੱਤੀਆਂ ਜਾ ਰਹੀਆਂ ਨੇ। ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਪੰਜਾਬ ਦੀ ਸਿਆਸਤ ਆ ਉਹ ਡੇ ਬਾਈ ਡੇ ਗਰਮੀ ਜ਼ਿਆਦਾ ਹੋ ਰਹੀ ਆ।
ਜੀ।
ਹੁਣ ਗੱਲ ਕਰੀਏ ਅੱਜ ਦੇ ਬਿਆਨ ਦੀ, ਜੋ ਕਿ ਦਿੱਲੀ ਪਾਰਲੀਮੈਂਟ ਹਾਊਸ ਦੇ ਵਿੱਚ ਪਹਿਲਾਂ ਇਹਨਾਂ ਦਾ ਰੌਲਾ ਪੈਂਦਾ, ਉੱਥੋਂ ਬਾਹਰ ਕੱਢ ਦਿੱਤੇ ਜਾਂਦੇ ਨੇ ਕਾਂਗਰਸੀ ਧੜਾ।
ਹੂੰ ਹੂੰ ਹੂੰ
RahulGandhi ਦੇ ਨਾਲ ਬੈਠੇ ਉੱਥੇ ਪ੍ਰੋਟੈਸਟ ਕਰ ਰਹੇ ਹੁੰਦੇ ਨੇ ਪੌੜੀਆਂ ਦੇ ਉੱਤੇ। ਜਦੋਂ ਉਹ ਰਵਨੀਤ ਬਿੱਟੂ ਨੂੰ ਦੇਖਦੇ ਨੇ ਤਾਂ ਉਹਨਾਂ ਨੂੰ ਇਹ ਹੁੰਦਾ ਕਿ ਰਵਨੀਤ ਬਿੱਟੂ ਸ਼ਾਇਦ ਸਾਡੇ ਵੱਲ ਇਸ਼ਾਰਾ ਕਰਕੇ ਕੋਈ ਟਿੱਪਣੀ ਕਰ ਰਹੇ ਨੇ।
ਹੂੰ ਹੂੰ ਜੀ।
ਜੇ ਅਸੀਂ RahulGandhi ਦੇ ਮਾਧਿਅਮ ਤੋਂ ਦੇਖੀਏ ਤਾਂ RahulGandhi ਜੀ ਦਾ ਬਿਆਨ ਵੀ ਆਇਆ, ਉਹਨਾਂ ਨੇ ਇਹ ਵੀ ਕਿਹਾ ਕਿ ਦੇਖੋ, ਮੈਨੂੰ ਇਹ ਲੱਗਿਆ ਕਿ ਉਹ ਮੇਰੇ ਬਾਰੇ ਜਾਂ ਮੇਰੇ ਧੜੇ ਬਾਰੇ ਕੁਝ ਬੋਲ ਰਹੇ ਨੇ ਤੇ ਅਸੀਂ ਉਹਨਾਂ ਨੂੰ ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਬੇਫਿਕਰ ਰਹੋ ਵੀ ਤੁਸੀਂ ਇਹਨਾਂ ਤੋਂ ਬਾਅਦ ਫਿਰ ਸਾਡੇ ਕੋਲੇ ਆ ਜਾਣਾ।
ਜੀ, ਹੂੰ
ਦੇਖੋ, ਕਿਤੇ ਨਾ ਕਿਤੇ ਜਿਹੜੀ ਦੋਸਤੀ ਹੁੰਦੀ ਉਹ ਕਦੇ ਟੁੱਟਦੀ ਨਹੀਂ ਹੁੰਦੀ।
ਜੀ।
ਜੇ ਗੱਲ ਕਰੀਏ ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ, ਪ੍ਰਤਾਪ ਬਾਜਵਾ ਵੀ ਉੱਥੇ ਹੀ ਸੀ।
ਹੂੰ
ਉਹਨਾਂ ਨੇ ਵੀ ਦੇਖੋ, ਰਾਜਾ ਵੜਿੰਗ ਦਾ ਵੀ ਬਿਆਨ ਆਇਆ, ਕਹਿੰਦਾ ਜੀ ਰਵਨੀਤ ਬਿੱਟੂ ਨੂੰ ਜਾਣਦਾ ਕੌਣ ਸੀ?
ਜੀ ਜੀ।
ਜਿਹੜੀ ਪਹਿਚਾਣ ਬਣੀ ਆ ਉਹ ਕਾਂਗਰਸ ਪਾਰਟੀ ਤੋਂ ਬਣੀ ਆ। ਲੁਧਿਆਣਾ ਦੇ ਵਿੱਚ ਦੋ ਵਾਰੀ ਉਹ ਐਮਪੀ ਰਹਿ ਚੁੱਕੇ ਨੇ, ਅਨੰਦਪੁਰ ਸਾਹਿਬ ਵੀ ਐਮਪੀ ਰਹਿ ਚੁੱਕੇ ਨੇ, ਵੀ ਤਿੰਨ ਵਾਰੀ ਉਹ ਅਸੀਂ ਐਮਪੀ ਬਣਾਏ ਨੇ। ਕਾਂਗਰਸ ਨੇ ਉਹਨਾਂ ਨੂੰ ਦੇਣ ਦਿੱਤੀ ਆ ਵੀ ਜਿਹੜੇ ਬੇਅੰਤ ਸਿੰਘ ਵੀ ਸੀਗੇ ਵੀ ਉਹ ਵੀ ਕਾਂਗਰਸ ਦੀ ਦੇਣ ਸੀਗੇ।
ਜੀ ਉੱਥੇ ਮਨਜਿੰਦਰ ਸਿਰਸਾ ਦੇ ਵੱਲੋਂ ਵੀ ਬਿਆਨਬਾਜ਼ੀ ਕੀਤੀ ਜਾਂਦੀ, ਉਹਨਾਂ ਦੇ ਵੱਲੋਂ ਵੀ ਪ੍ਰਤੀਕਿਰਿਆ ਦਿੱਤੀ ਜਾਂਦੀ ਔਰ ਮਨਜਿੰਦਰ ਸਿਰਸਾ ਦਾ ਇੱਕ ਇਹ ਕਹਿਣਾ ਆ ਕਿ ਜਿਹੜੇ ਸਿੱਖ ਹੁੰਦੇ ਨੇ ਉਹ ਸਰਦਾਰ ਹੁੰਦੇ ਨੇ, ਉਹ ਗੱਦਾਰ ਨਹੀਂ ਹੁੰਦੇ।
ਜੀ। ਜੀ
ਔਰ ਦੂਸਰੇ ਨੰਬਰ ਤੇ ਉਹਨਾਂ ਨੇ ਕਿਹਾ ਕਿ ਗੱਦਾਰ ਤਾਂ ਗਾਂਧੀ ਪਰਿਵਾਰ ਹੈ, ਕਿਉਂਕਿ ਉਹਨਾਂ ਨੇ ਸ਼੍ਰੀ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਕਰਾਇਆ ਸੀ।
ਜੀ। ਦੇਖੋ, ਜਿਹੜੇ ਮਨਜਿੰਦਰ ਸਿਰਸਾ ਨੇ ਬੜੇ ਪੜ੍ਹੇ ਲਿਖੇ ਇਨਸਾਨ ਨੇ, ਸੂਝਵਾਨ ਇਨਸਾਨ ਨੇ। ਤੁਹਾਨੂੰ ਦੱਸ ਦਈਏ ਵੀ ਕਿ ਦਿੱਲੀ ਦੇ ਵਿੱਚ ਉਹ ਮੰਤਰੀ ਨੇ।
ਹੂੰ
ਇੱਕ ਬੰਦਾ ਜਿਹੜਾ ਮੰਤਰੀ ਅਹੁਦੇ ਤੇ ਹੁੰਦਾ ਨਾ, ਉਹ ਬੜੀ ਡੂੰਘਾਈ ਦੇ ਵਿੱਚ ਸੋਚ ਵਿਚਾਰ ਕੇ ਬੋਲਦਾ।
ਹੂੰ
ਤੇ ਉਹਨਾਂ ਨੇ ਅੱਜ ਬੜੇ ਵਧੀਆ ਸ਼ਬਦਾਂ 'ਚ ਇਹਦੀ ਨਿਖੇਧੀ ਕੀਤੀ ਕਿ ਦੇਖੋ, ਇਹ ਜਿਹੜੀ ਘਟਨਾ ਹੋਈ ਆ ਵੀ ਅਸੀਂ ਇਹਦੀ ਨਿਖੇਧੀ ਤਾਂ ਕਰਦੇ ਆ ਕਿ ਉਹਨਾਂ ਨੂੰ ਪੱਗ ਦੀ ਕਦਰ ਨਹੀਂ ਕੀਤੀ। ਉਹਨਾਂ ਨੇ ਇਹ ਨਹੀਂ ਦੇਖਿਆ ਵੀ ਸਿਰ ਤੇ ਪੱਗ ਆ ਵੀ ਦਸਤਾਰ ਆ, ਵੀ ਉਹਨਾਂ ਨੇ ਇਹਨੂੰ ਦੇਸ਼ ਦਾ ਗੱਦਾਰ ਕਹਿਤਾ।
ਜੀ।
ਵੀ ਗੱਦਾਰ ਉਹ ਬੰਦੇ ਨੇ ਜਿਨ੍ਹਾਂ ਨੇ ਲਾ ਲਓ ਵੀ ਇਨਫੋਰਮੇਸ਼ਨਾਂ ਪਾਕਿਸਤਾਨ ਨੂੰ ਦਿੱਤੀਆਂ ਹੋਣ ਜਾਂ ਗਤੀਵਿਧੀਆਂ ਦੇ ਵਿੱਚ ਤੇਜ਼ ਗਤੀਵਿਧੀਆਂ ਦੇ ਵਿੱਚ ਹਲਚਲ ਚ ਰਹੇ ਹੋਣ, ਪਰ ਇਦਾਂ ਦਾ ਕਿਤੇ ਵੀ ਸਾਨੂੰ ਨਜ਼ਰ ਨਹੀਂ ਆਉਂਦੀ ਵੀ ਰਵਨੀਤ ਬਿੱਟੂ ਨੇ ਜਿਹੜੇ ਅਸੀਂ ਉਹ ਰੇਲ ਮੰਤਰੀ ਇੱਥੇ ਲਾਏ ਹੋਏ ਨੇ।
ਜੀ ਜੀ ਬਿਲਕੁਲ। ਸੋਖੀ ਸਰ, ਜਿਸ ਤਰੀਕੇ ਦੇ ਨਾਲ ਹਰ ਰੋਜ਼ ਆਏ ਨਾ ਆਏ ਦਿਨ ਬਿਆਨ ਸਾਹਮਣੇ ਆਉਂਦੇ ਰਹਿੰਦੇ ਨੇ ਔਰ ਆਮ ਲੋਕਾਂ ਦੇ ਲਈ ਮੈਨੂੰ ਲੱਗਦਾ ਹੈ ਕਿ ਚਿੰਤਾ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ, ਕਿਉਂਕਿ ਆਮ ਲੋਕਾਂ ਦੀਆਂ ਸਮੱਸਿਆਵਾਂ ਦੇ ਉੱਤੇ ਫੋਕਸ ਕਰਨ ਦੀ ਜਗ੍ਹਾ, ਧਿਆਨ ਦੇਣ ਦੀ ਜਗ੍ਹਾ ਇਹ ਜਿਹੜੇ ਸਿਆਸੀ ਲੀਡਰ ਨੇ ਆਪਸ ਦੇ ਵਿੱਚ ਹੀ ਸ਼ਬਦੀ ਵਾਰ ਇੱਕ ਦੂਜੇ ਤੇ ਕਰਦੇ ਰਹਿੰਦੇ ਨੇ। ਫਿਰ ਫਿਊਚਰ ਹੈ ਜਿਹੜਾ, ਭਵਿੱਖ ਆਉਣ ਵਾਲੇ ਲੋਕਾਂ ਦਾ, ਮੈਨੂੰ ਲੱਗਦਾ ਕਿ ਸ਼ਾਇਦ ਉਹ ਖਤਰੇ 'ਚ ਹੋ ਸਕਦਾ।
ਦੇਖੋ, ਇਦਾਂ ਦੇ ਬਿਆਨਾਂ ਨਾਲ ਕੀ ਹੁੰਦਾ, ਲੋਕਾਂ ਦਾ ਸਮਾਂ ਖਰਾਬ ਹੁੰਦਾ।
ਜੀ ਬਿਲਕੁਲ।
ਲੋਕ ਘਰਾਂ ਨੂੰ ਥੱਕੇ ਟੁੱਟੇ ਜਾਂਦੇ ਨੇ ਕੰਮਾਂ ਕਾਰਾਂ ਤੋਂ, ਜਦੋਂ Facebook ਮੀਡੀਆ ਦੇਖਦੇ ਨੇ ਜਾਂ ਐਕਸ ਖੋਲ ਕੇ ਦੇਖਦੇ ਨੇ ਤੇ ਉੱਥੇ ਵੱਖ-ਵੱਖ ਜਿਹੜੇ ਨੇਤਾ ਹੁੰਦੇ ਨੇ ਉਹਨਾਂ ਦੀਆਂ ਪ੍ਰਤੀਕਿਰਿਆਵਾਂ ਸੁਣਦੇ ਆ। ਉਹਨਾਂ ਦੇ ਮਨ 'ਚ ਇਹ ਹੁੰਦਾ ਵੀ ਇਹ ਆਪਸ 'ਚ ਹੀ ਲੜੀ ਜਾਂਦੇ ਨੇ, ਵੀ ਇਹ ਪੰਜਾਬ ਬਾਰੇ ਕਦੋਂ ਗੱਲ ਕਰਨਗੇ, ਕਦੋਂ ਪੰਜਾਬ ਦੇ ਮੁੱਦਿਆਂ ਬਾਰੇ ਗੱਲ ਹੋਊਗਾ। ਵੀ ਹੁਣ ਦੇਖੋ, ਅੱਜ ਕੈਂਸਰ ਡੇ ਸੀ।
ਜੀ ਬਿਲਕੁਲ।
ਵੀ ਕਿਤੇ ਨਾ ਕਿਤੇ ਰਾਜਾ ਵੜਿੰਗ ਇੱਥੋਂ ਲੁਧਿਆਣੇ ਤੋਂ ਐਮਪੀ ਨੇ, ਵੀ ਕਿਤੇ ਨਾ ਕਿਤੇ ਉਹਨਾਂ ਨੂੰ ਆਵਾਜ਼ ਚੱਕਣੀ ਚਾਹੀਦੀ ਸੀ।
ਹੂੰ
ਵੀ ਉਹ ਉੱਥੇ ਪ੍ਰੋਟੈਸਟ ਕਰਨ ਲੱਗੇ ਤੇ ਪ੍ਰੋਟੈਸਟ ਤੋਂ ਬਾਅਦ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਵੀ ਪਾਰਲੀਮੈਂਟ ਹਾਊਸ ਤੋਂ ਬਾਹਰ ਚਲੇ ਜਾਓ।
ਬਾਹਰ ਚਲੇ ਜਾਓ ਜੀ।
ਵੀ ਕਿਤੇ ਨਾ ਕਿਤੇ ਆ ਚੀਜ਼ਾਂ ਗਲਤ ਨੇ, ਵੀ ਉੱਥੇ ਜੇ ਤੁਹਾਨੂੰ ਅਸੀਂ ਵਿਧਾਨ ਸਭਾ ਦੇ ਵਿੱਚ ਭੇਜਦੇ ਆ ਜਾਂ ਪਾਰਲੀਮੈਂਟ ਹਾਊਸ ਦੇ ਵਿੱਚ ਭੇਜਦੇ ਆ ਤਾਂ ਲੋਕਾਂ ਦੀ ਕਦਰ ਕਰਿਆ ਕਰੋ, ਵੀ ਇਹਨਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਇਹ ਲੋਕ ਸਤਾਈ ਦੇ ਵਿੱਚ ਹਿਸਾਬ ਲੈ ਲੈਣਗੇ ਜੇ ਇਹ ਨਾ ਸੁਧਰੇ।
ਜੀ ਬਿਲਕੁਲ। ਸੋ ਅਗਲੇ ਵਿਸ਼ੇ ਤੇ ਗੱਲ ਕਰਦੇ ਹਾਂ। ਸੁੱਖੀ ਸਰ, ਹੁਣ ਜ਼ਿਕਰ ਕਰਾਂਗੀ ਆਨਲਾਈਨ ਗੇਮਸ ਦਾ। ਸੋ ਬੱਚੇ ਅਕਸਰ ਗੇਮਸ ਖੇਡਣਾ ਪਸੰਦ ਕਰਦੇ ਨੇ, ਇਕੱਲੇ ਸਮਾਂ ਬਿਤਾਉਣਾ ਪਸੰਦ ਕਰਦੇ ਨੇ, ਪਰ ਪਤਾ ਨਹੀਂ ਲੱਗਦਾ ਕਿ ਉਹ ਗੇਮਾਂ ਦੇ ਵਿੱਚ ਕਿਵੇਂ ਉਲਝ ਜਾਂਦੇ ਨੇ ਕਿ ਆਪਣੀ ਜ਼ਿੰਦਗੀ ਦਾਅ ਤੇ ਲਾ ਦਿੰਦੇ ਨੇ। ਅਜਿਹਾ ਹੀ ਹੁੰਦਾ ਜਦੋਂ ਤਿੰਨ ਲੜਕੀਆਂ ਨੇ ਜਿਹੜੀਆਂ ਆਨਲਾਈਨ ਗੇਮਿੰਗ ਦਾ ਸ਼ਿਕਾਰ ਹੋ ਜਾਂਦੀਆਂ ਨੇ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੰਦੀਆਂ ਨੇ। ਸੋ ਮਾਪਿਆਂ ਨੂੰ ਸਤਰਕ ਰਹਿਣਾ ਚਾਹੀਦਾ, ਸੁਚੇਤ ਰਹਿਣਾ ਚਾਹੀਦਾ। ਮਾਮਲਾ ਕਿਸੇ ਉਸ ਮਾਮਲੇ ਤੇ ਜ਼ਰਾ ਝਾਤ ਜ਼ਰੂਰ ਮਰਵਾਓ।
ਦੇਖੋ, ਅਸੀਂ ਅਕਸਰ ਹੀ ਆਪਣੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਮਾਪਿਆਂ ਨੂੰ ਅਪੀਲ ਇਹ ਕਰਦੇ ਹੁੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਜਿੰਨਾ ਤੁਸੀਂ ਮੋਬਾਈਲ ਫੋਨ ਤੋਂ ਦੂਰ ਰੱਖ ਸਕਦੇ ਹੋ ਰੱਖੋ, ਜਿੰਨਾ ਤੁਸੀਂ ਟੀਵੀ ਤੋਂ ਦੂਰ ਰੱਖ ਸਕਦੇ ਹੋ ਰੱਖੋ, ਕਿਉਂਕਿ ਉਹਨਾਂ ਦੇ ਨਾਲ ਤੁਸੀਂ ਆਪਣਾ ਟਾਈਮ ਸਪੈਂਡ ਕਰੋ, ਆਪਣੇ ਰਿਸ਼ਤੇਦਾਰਾਂ ਦੇ ਘਰਾਂ ਘਰਾਂ 'ਚ ਲੈ ਕੇ ਜਾਓ, ਆਪਣੀ ਦਾਦਾ ਦਾਦੀ ਦੀਆਂ ਗੱਲਾਂ ਸੁਣਾਓ, ਨਾ ਕਿ ਉਹਨਾਂ ਨੂੰ ਫੋਨ ਦਿਓ। ਹੁਣ ਜਿਹੜੀ ਘਟਨਾ ਹੋਈ ਆ, ਹੁਣ ਇੱਕ ਪਰਿਵਾਰ ਦੇ ਵਿੱਚ ਤਿੰਨ ਕੁੜੀਆਂ, ਮਾਮਲਾ ਗਾਜ਼ੀਆਬਾਦ ਦਾ ਕੁੜੀਆਂ ਦੀ ਉਮਰ ਵੀ ਖਾਸੀ ਨਹੀਂ, ਬਾਰਾਂ, ਚੌਦਾਂ, ਸੋਲਾਂ ਸਾਲ ਦੀਆਂ ਕੁੜੀਆਂ ਕੀ ਹੁੰਦੀਆਂ।
ਜੀ, ਹੂੰ ਹੂੰ
ਦੇਖੋ, ਇਹਨਾਂ ਦਾ ਹਲੇ ਫਿਊਚਰ ਹੋਣਾ, ਵਿਆਹ ਹੋਣਾ, ਕਿਤੇ ਨਾ ਕਿਤੇ ਇਹਨਾਂ ਨੇ ਸਹੁਰੇ ਜਾਣਾ, ਵੀ ਕਿਤੇ ਨਾ ਕਿਤੇ ਇਹਨਾਂ ਦੇ ਇੰਨੇ ਸੁਪਨੇ ਹੁੰਦੇ ਨੇ, ਇੰਨੇ ਪੜ੍ਹ ਲਿਖ ਕੇ ਕਿਸੇ ਨੇ ਜੱਜ ਬਣਨਾ, ਕਿਸੇ ਨੇ ਵਕੀਲ ਬਣਨਾ, ਪਰ ਜਦੋਂ ਹੱਥਾਂ 'ਚ ਫੋਨ ਆ ਜਾਣ ਫਿਰ ਕਿਤੇ ਨਾ ਕਿਤੇ ਉਹਨਾਂ ਨੂੰ ਫਿਊਚਰ ਬਾਰੇ ਧੁੰਦਲਾ ਦਿਖਣ ਲੱਗ ਜਾਂਦਾ, ਵੀ ਉਹਨਾਂ ਨੂੰ ਉਹਦੇ ਸੁਪਨੇ ਨੇ ਉਹ ਮਰਨ ਲੱਗ ਜਾਂਦੇ ਨੇ।
ਹੂੰ ਹੂੰ
ਇਦਾਂ ਹੀ ਜਿਹੜੀ ਘਟਨਾ ਹੋਈ ਆ, ਇਹ ਲਵ ਕੋਰੀਅਨ ਗੇਮ ਅਸੀਂ ਅਕਸਰ ਪਹਿਲਾਂ ਵੀ ਇਹ ਮੁੱਦਾ ਚੱਕਿਆ ਸੀ, ਜਦੋਂ ਉੱਤਰ ਪ੍ਰਦੇਸ਼ ਦਾ ਇੱਕ ਬੱਚਾ ਸੀਗਾ ਜਿਹਨੇ ਡੇਲੀ ਟਾਸਕ ਦੇ ਤੌਰ ਤੇ ਇਹ ਗੇਮ ਖੇਡਣੀ ਚਾਹੀ ਤੇ ਤੀਸਰੀ ਮੰਜ਼ਿਲ ਤੋਂ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ ਸੀ।
ਜੀ, ਜੀ।
ਇਹਨਾਂ ਦੇ ਨਾਲ ਵੀ ਸੇਮ ਇਦਾਂ ਹੀ ਹੋਇਆ। ਰਾਤ ਦੇ ਤਕਰੀਬਨ ਬਾਰਾਂ ਵਜੇ ਹੋਏ ਸੀ, ਤੇ ਇਹਨਾਂ ਨੂੰ ਟਾਸਕ ਮਿਲਿਆ ਕਿ ਤੁਸੀਂ ਛੱਤ ਦੇ ਉੱਤੋਂ ਛਾਲ ਮਾਰ ਦਿਓ, ਤੇ ਇਹ ਡਰ ਗਈ।
ਹੂੰ ਹੂੰ
ਤਿੰਨਾਂ ਤਿੰਨੇ ਡਰ ਗਈਆਂ। ਇਹਨਾਂ ਨੇ ਆਪਣੇ ਸੋਚਿਆ ਨਹੀਂ, ਪਿੱਛੇ ਮਾਪਿਓ ਬਾਰੇ ਨਹੀਂ ਸੋਚਿਆ। ਇੱਕ ਸੁਸਾਈਡ ਨੋਟ ਵੀ ਦਿੱਤਾ ਕਿ ਮੰਮੀ ਡੈਡੀ, ਅਸੀਂ ਇੰਨਾ ਕੁ ਗੇਮ ਨੂੰ ਪਿਆਰ ਕਰਨ ਲੱਗ ਗਏ ਕਿ ਤੁਹਾਡਾ ਪਿਆਰ ਹੀ ਨਹੀਂ ਆਇਆ, ਵੀ ਅਸੀਂ ਉਹ ਟਾਸਕ ਦੇ ਵਿੱਚ ਇੰਨਾ ਕੁ ਰੁੱਝ ਗਏ ਕਿ ਸਾਨੂੰ ਇਹ ਵੀ ਨਹੀਂ ਪਤਾ ਲੱਗਿਆ ਕਿ ਕੌਣ ਸਹੀ ਆ, ਕੌਣ ਗਲਤ ਆ।
ਹੂੰ ਜੀ
ਬਈ ਜਦੋਂ ਜੀਵਨ ਲੀਲਾ ਸਮਾਪਤ ਕਰ ਲਈ ਉਹਨਾਂ ਨੇ ਛਾਲ ਮਾਰ ਕੇ, ਗਵਾਂਢੀਆਂ ਨੇ ਫੋਨ ਮਿਲਾਏ, ਉਹਨਾਂ ਦੇ ਪਿਤਾ ਨੂੰ ਫੋਨ ਮਿਲਾਇਆ ਜੋ ਕਿ ਆਨਲਾਈਨ ਟ੍ਰੇਡਿੰਗ ਦੇ ਵਿੱਚ ਸੀ।
ਹੂੰ
ਦੇਖੋ, ਆਨਲਾਈਨ ਟ੍ਰੇਡਿੰਗ ਕੀ ਹੁੰਦੀ ਹੈ? ਸ਼ੇਅਰ ਮਾਰਕੀਟ।
ਹੂੰ
ਸ਼ੇਅਰ ਮਾਰਕੀਟ ਕਹਿ ਲਓ ਵੀ ਉਹਨਾਂ ਦੇ ਵਿੱਚ ਉਹ ਆਪਣੇ ਬੇਟੀਆਂ ਨੂੰ ਟਾਈਮ ਨਹੀਂ ਦੇ ਸਕੇ।
ਹੂੰ
ਜਦੋਂ ਉਹ ਘਰੇ ਆ ਕੇ ਦੇਖਦੇ ਨੇ ਤਾਂ ਤਿੰਨਾਂ ਦੇ ਸਰੀਰ ਨੇ ਉਹ ਨੀਚੇ ਪਏ ਹੁੰਦੇ ਨੇ ਬਿਲਡਿੰਗ ਤੋਂ।
ਜੀ
ਤੇ ਜਦੋਂ ਉਹ ਲੈ ਕੇ ਹਸਪਤਾਲ ਜਾਂਦੇ ਨੇ ਤੇ ਪਤਾ ਲੱਗਦਾ ਵੀ ਤਿੰਨੇ ਮ੍ਰਿਤਕ ਘੋਸ਼ਿਤ ਕਰ ਦਿੱਤੇ ਗਏ ਨੇ।
ਜੀ ਬਿਲਕੁਲ।
ਕਿਤੇ ਨਾ ਕਿਤੇ ਉਹਨਾਂ ਦੇ ਕਮਰਿਆਂ ਦੀ ਪੁਲਿਸ ਤਲਾਸ਼ੀ ਲੈਂਦੀ ਆ।
ਹੂੰ
ਤਲਾਸ਼ੀ ਲੈਣ ਤੋਂ ਬਾਅਦ ਇੱਕ ਸੁਸਾਈਡ ਨੋਟ ਮਿਲਦਾ ਸੱਤ ਤੋਂ ਅੱਠ ਪੇਜਾਂ ਦਾ, ਜਿੱਥੇ ਸੌ ਵਾਰ ਤਾਂ ਇਹੀ ਲਿਖਿਆ ਹੁੰਦਾ ਕਿ ਸਾਨੂੰ ਕੋਰੀਅਨ ਗੇਮ ਦੇ ਨਾਲ ਪਿਆਰ ਹੋ ਗਿਆ ਸੀ, ਵੀ ਸਾਨੂੰ ਨਾ ਪੜ੍ਹਾਈ ਦਾ ਡਰ ਸੀ, ਨਾ ਤੁਹਾਡਾ, ਨਾ ਕਿਸੇ ਹੋਰ ਦਾ।
ਹੂੰ ਹੂੰ
ਜੇ ਅਸੀਂ ਉੱਠਦੇ ਸੀ ਤਾਂ ਸਾਨੂੰ ਕੋਰੀਅਨ ਗੇਮ ਹੀ ਨਜ਼ਰ ਆਉਂਦੀ ਸੀ, ਵੀ ਸਾਨੂੰ ਇਹ ਸੀ ਬਈ ਕੋਰੀਅਨ ਗੇਮ ਕਦੋਂ ਸ਼ੁਰੂ ਹੋਵੇ ਤੇ ਕਦੋਂ ਸਾਨੂੰ ਟਾਸਕ ਮਿਲੇ ਤੇ ਅਸੀਂ ਟਾਸਕ ਕਰੀਏ।
ਜੀ ਬਿਲਕੁਲ।
ਦੇਖੋ, ਅਸੀਂ ਹਮੇਸ਼ਾ ਹੀ ਆਪਣੇ ਦਰਸ਼ਕਾਂ ਨੂੰ ਕਹਿੰਦੇ ਆ ਕਿ ਦੇਖੋ, ਤੁਹਾਨੂੰ ਪਤਾ ਹੋਵੇ ਕਿ ਤੁਹਾਡਾ ਬੱਚਾ ਕੀ ਚੀਜ਼ ਦੇਖ ਰਿਹਾ, ਕੀ ਨਹੀਂ ਦੇਖ ਰਿਹਾ।
ਬਿਲਕੁਲ ਜੀ। ਹੂੰ ਹੂੰ
ਦੇਖੋ, ਜਦੋਂ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਕਿਤੇ ਨਾ ਕਿਤੇ ਜਿਹੜਾ ਆਲਾ ਦੁਆਲਾ ਉੱਥੇ ਬੜਾ ਗਲਤ ਵਿਵਹਾਰ ਪੈਂਦਾ, ਵੀ ਗਲਤ ਪ੍ਰਭਾਵ ਪੈਂਦਾ, ਵੀ ਕਿਤੇ ਨਾ ਕਿਤੇ ਜਿਹੜੇ ਹੋਰ ਨੌਜਵਾਨ ਨੇ, ਹੋਰ ਯੂਥ ਆ, ਉਹ ਵੀ ਸਰਚ ਕਰਕੇ ਲੱਭਣ ਲੱਗ ਜਾਂਦਾ ਵੀ ਇਹ ਕਿਹੜੀ ਗੇਮ ਆ, ਵੀ ਅਸੀਂ ਵੀ ਇਹਦੇ ਵਿੱਚ ਟਾਸਕ ਕਰਕੇ ਖੇਡੀਏ।
ਹੂੰ
ਦੇਖੋ, ਆਹ ਗੇਮਾਂ ਦੇ ਵਿੱਚ ਕੀ ਹੁੰਦਾ, ਵੱਖ-ਵੱਖ ਤਰ੍ਹਾਂ ਦੇ ਲਾਲਚ ਦਿੱਤੇ ਜਾਂਦੇ ਨੇ।
ਜੀ
ਪਹਿਲਾਂ ਲਾਲਚ ਛੋਟਾ ਦਿੱਤਾ ਜਾਂਦਾ ਵੀ ਤੁਹਾਨੂੰ ਹਜ਼ਾਰ ਰੁਪਈਆ ਮਿਲੂਗਾ, ਤੁਹਾਨੂੰ ਪੰਜ ਸੌ ਰੁਪਈਆ ਮਿਲੂਗਾ। ਹੌਲੀ ਹੌਲੀ ਜਦੋਂ ਦੇਖਦੇ ਨੇ ਵੀ ਇਹ 'ਚ ਇੰਟਰਸਟ ਵੱਧਦਾ ਜਾਂਦਾ, ਵੀ ਤੁਹਾਨੂੰ ਮੂਵੀ ਟਿਕਟਾਂ ਮਿਲਣਗੀਆਂ, ਵੀ ਤੁਹਾਨੂੰ ਆਹ ਚੀਜ਼ਾਂ ਮਿਲਣਗੀਆਂ।
ਜੀ।
ਕਿਤੇ ਨਾ ਕਿਤੇ ਜਦੋਂ ਬੰਦਾ ਕਹਿੰਦਾ ਵੀ ਮੈਂ ਖੇਡਣੀ ਬੰਦ ਕਰ ਦੂੰਗਾ, ਫਿਰ ਉਹਨੂੰ ਵਾਰਨਿੰਗ ਦੇਣ ਲੱਗ ਜਾਂਦੇ ਨੇ, ਮੀਨਿੰਗ ਉਹਨੂੰ ਥ੍ਰੈਟ ਕਾਲਾਂ ਆਉਣ ਲੱਗ ਜਾਂਦੀਆਂ ਵੀ ਤੁਸੀਂ ਜਿਹੜੀ ਇਹ ਗੇਮ ਹੈ ਤੁਸੀਂ ਵਿੱਚ ਨਹੀਂ ਛੱਡ ਸਕਦੇ, ਹੁਣ ਤੁਹਾਨੂੰ ਇਹਦਾ ਐਂਡ ਕਰਨਾ ਹੀ ਪਏਗਾ।
ਜੀ ਸੋ ਬਿਲਕੁਲ ਮਾਪਿਆਂ ਨੂੰ ਆਪਣੇ ਬੱਚਿਆਂ ਦੀਆਂ ਗਤੀਵਿਧੀਆਂ ਤੇ ਧਿਆਨ ਰੱਖਣ ਦੀ ਬੇਹੱਦ ਜ਼ਿਆਦਾ ਜ਼ਰੂਰਤ ਹੈ ਕਿ ਤੁਹਾਡੇ ਬੱਚੇ ਸਕਰੀਨ ਟਾਈਮ ਕਿੰਨਾ ਕੁ ਦੇਖਦੇ ਨੇ ਔਰ ਫੋਨ ਦੇ ਉੱਤੇ ਕੀ ਦੇਖਦੇ ਨੇ, ਕਿਹੜੀਆਂ ਚੀਜ਼ਾਂ ਦਾ ਇਸਤੇਮਾਲ ਕਰਦੇ ਨੇ।
ਜੀ।
ਸੋ ਅੱਜ ਦੇ ਸਮੇਂ ਦੇ ਵਿੱਚ ਟੈਕਨੋਲੋਜੀ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਸਾਨੂੰ ਵੀ ਨਹੀਂ ਪਤਾ ਲੱਗਦਾ ਕਿ ਕਦੋਂ ਸਾਡੇ ਤੇ ਹਾਵੀ ਹੋ ਜਾਂਦੀ ਹੈ ਤੇ ਸਾਡੀ ਮੌਤ ਦਾ ਕਾਰਨ ਬਣ ਜਾਂਦੀ ਹੈ। ਸੋ ਅਗਲੇ ਵਿਸ਼ੇ ਤੇ ਗੱਲ ਕਰਦੇ ਹਾਂ। ਸੋ ਕਿ ਸਰ, ਜ਼ਿਕਰ ਕਰਾਂਗੇ ਹੁਣ ਅਸੀਂ ਬੈਂਕਾਂ ਦੀ। ਆਮ ਤੌਰ ਤੇ ਜਿਹੜੇ ਮੱਧ ਵਰਗੀ ਲੋਕ ਨੇ, ਮਿਡਲ ਕਲਾਸ ਲੋਕ ਨੇ, ਬੈਂਕਾਂ ਦੇ ਵਿੱਚ ਜਾਂਦੇ ਨੇ, ਸੋਨਾ ਜਮ੍ਹਾਂ ਕਰਾਉਂਦੇ ਨੇ, ਪੈਸੇ ਜਮ੍ਹਾਂ ਕਰਾਉਂਦੇ ਨੇ ਤਾਂ ਕਿ ਜਦੋਂ ਜ਼ਰੂਰਤ ਪਵੇ ਉਹ ਆਪਣਾ ਜਿਹੜੇ ਜ਼ਰੂਰੀ ਸਮਾਨ ਉਹਨਾਂ ਨੂੰ ਕਢਵਾ ਸਕਣ।
ਜੀ।
ਆ ਪਰ ਜਦੋਂ ਬੈਂਕ ਦੇ ਵਿੱਚ ਪਿਆ ਪਿਆ ਸੋਨਾ ਜਿਹੜਾ ਅਸਲੀ ਸੋਨਾ ਨਕਲੀ ਬਦਲ ਜਾਵੇ, ਫਿਰ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਇਹ ਮਾਮਲਾ ਹੈਰਾਨ ਕਰ ਦੇਣ ਵਾਲਾ, ਇਸ ਦੇ ਬਾਰੇ ਥੋੜਾ ਵਿਸਥਾਰਪੂਰਵਕ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਦੇਖੋ, ਜਦੋਂ ਵੀ ਕੋਈ ਮਾਧਿਅਮ ਵਰਗ ਦਾ ਲੋਕ ਨੇ ਜਾਂ ਇਹ ਕਹਿ ਲਓ ਵੀ ਮੀਡੀਅਮ ਬੰਦੇ ਨੇ, ਜਿੱਦਾਂ ਘਰਾਂ ਦੇ ਵਿੱਚ ਕੁੜੀਆਂ ਦਾ ਵਿਆਹ ਕਰਨਾ ਜਾਂ ਘਰਾਂ 'ਚ ਲੈਂਟਰ ਪਾਉਣਾ, ਉਹ ਅਕਸਰ ਤੌਰ ਤੇ ਕੀ ਹੁੰਦਾ, ਉਹਨਾਂ ਨੂੰ ਇਹ ਹੁੰਦਾ ਕਿ ਜਿਹੜੇ ਔਰਤ ਦੇ ਗਹਿਣੇ ਹੁੰਦੇ ਆ ਵੀ ਉਹ ਬੈਂਕ ਦੇ ਵਿੱਚ ਰੱਖ ਕੇ ਅਸੀਂ ਆਪਣਾ ਵੀ ਡੰਗ ਟਪਾ ਲਈਏ, ਵੀ ਸਾਲ ਦੋ ਸਾਲ ਅਸੀਂ ਲੋਨ ਦੀਆਂ ਕਿਸ਼ਤਾਂ ਦੇ ਦਈਏ, ਜਦੋਂ ਅਸੀਂ ਕਿਸ਼ਤਾਂ ਦੇ ਦੇਵਾਂਗੇ ਤਾਂ ਜਿਹੜਾ ਸਾਡਾ ਗੋਲਡ ਆ ਵੀ ਉਹ ਸਾਨੂੰ ਮਿਲ ਜਾਊਗਾ।
ਹੂੰ
ਹੁਣ ਦੇਖੋ, ਬੜੀ ਹੈਰਾਨੀਜਨਕ ਜੀ ਗੱਲ ਆ ਵੀ ਜਿਹੜੀ ਰਾਜਸਥਾਨ ਦੇ ਝੁੰਝਨੂ ਜ਼ਿਲ੍ਹੇ ਦੇ ਵਿੱਚੋਂ ਆਈ ਆ ਵੀ ਉੱਥੇ ਲੋਕਾਂ ਨੇ ਪੀਐਨਬੀ ਬੈਂਕ ਦੇ ਵਿੱਚ ਸਾਢੇ ਚਾਰ ਕਿਲੋ ਤੋਲਾ ਸੋਨਾ ਜਿਹੜਾ ਹੁੰਦਾ ਉਹ ਗਿਰਵੀ ਰਖਾਇਆ ਹੁੰਦਾ ਲੋਕਰਾਂ ਦੇ ਵਿੱਚ, ਤੇ ਤਿਹੱਤਰ ਉੱਥੇ ਲੋਕਰ ਹੁੰਦੇ ਨੇ।
ਜੀ, ਹੂੰ ਹੂੰ
ਉਹਨਾਂ ਲੋਕਰਾਂ ਦੇ ਵਿੱਚ ਕੀ ਹੁੰਦਾ, ਉਹ ਜਿਹੜਾ ਅਸਲੀ ਸੋਨਾ ਹੁੰਦਾ ਉਹ ਨਕਲੀ ਬਣ ਜਾਂਦਾ।
ਹੂੰ
ਦੇਖੋ, ਇਹ ਹੁਣ ਪਤਾ ਕਿਵੇਂ ਲੱਗਿਆ ਵੀ ਜਦੋਂ ਤੀਹ ਜਨਵਰੀ ਨੂੰ ਨਵੇਂ ਉੱਥੇ ਬ੍ਰਾਂਚ ਮੈਨੇਜਰ ਆਉਂਦੇ ਨੇ, ਉਹਨਾਂ ਨੂੰ ਹੈਂਡਓਵਰ ਕੀਤਾ ਜਾਂਦਾ।
ਹੂੰ ਜੀ।
ਜਦੋਂ ਵੀ ਕਿਸੇ ਨੂੰ ਕੋਈ ਚੀਜ਼ ਹੈਂਡਓਵਰ ਕਰਦੇ ਆ ਤਾਂ ਸਾਰੀ ਜਿਹੜੀ ਤਲਾਸ਼ੀ ਲਈ ਜਾਂਦੀ ਹੁੰਦੀ ਆ, ਇਹ ਦੇਖਿਆ ਜਾਂਦਾ ਵੀ ਇਹਨਾਂ ਲੋਕਰਾਂ ਦੇ ਵਿੱਚ ਜਿਹੜਾ ਸੋਨਾ ਵਾ ਵੀ ਉਹ ਅਸਲੀ ਆ ਜਾਂ ਨਕਲੀ ਆ, ਬਈ ਜਿਹੜੇ ਗਹਿਣੇ ਨੇ ਵੀ ਇਹਨਾਂ ਦਾ ਹੇਰ ਫੇਰ ਤਾਂ ਨਹੀਂ ਹੋਈ ਕਿਤੇ।
ਹੂੰ ਹੂੰ
ਬਈ ਉਹੀ ਚੀਜ਼ਾਂ ਜਦੋਂ ਚੈੱਕ ਕੀਤੀਆਂ ਤਾਂ ਜਿਹੜੇ ਮੈਨੇਜਰ ਸਾਹਿਬ ਨੇ ਨਵੇਂ ਵਾਲੇ, ਉਹਨਾਂ ਨੂੰ ਬੜੀ ਹੈਰਾਨੀ ਹੋਈ ਵੀ ਇਹ ਜਿਹੜਾ ਸੋਨਾ ਸਾਰਾ ਪਿਆ ਵਾ ਵੀ ਇਹ ਤਕਰੀਬਨ ਸੱਠ ਤੋਂ ਸੱਤਰ ਲੱਖ ਦਾ ਸੋਨਾ ਵੀ ਇਹ ਨਕਲੀ ਆ।
ਹੂੰ ਜੀ।
ਉਹਨਾਂ ਨੇ ਨਾਲੋਂ ਨਾਲ ਪੁਲਿਸ ਕੰਪਲੇਂਟ ਕੀਤੀ।
ਹੂੰ
ਪੁਲਿਸ ਕੰਪਲੇਂਟ ਕਰਨ ਤੋਂ ਬਾਅਦ ਜਿਹੜੇ ਬ੍ਰਾਂਚ ਮੈਨੇਜਰ ਪੁਰਾਣੇ ਸੀ ਉਹਨਾਂ ਨੂੰ ਬੁਲਾਇਆ ਗਿਆ।
ਜੀ।
ਉਹਨਾਂ ਦੇ ਨਾਲ ਇੱਕ ਡੀਲਿੰਗ ਮੈਨੇਜਰ ਆਫੀਸਰ ਹੁੰਦੇ ਨੇ ਜੋ ਆ ਚੀਜ਼ਾਂ ਦੀ ਡੀਲ ਕਰਦੇ ਹੁੰਦੇ ਆ ਕਿ ਇਹ ਸੋਨਾ ਅਸੀਂ ਇੰਨੇ 'ਚ ਰੱਖਾਂਗੇ ਜਾਂ ਇੰਨੇ 'ਚ ਨਹੀਂ ਰੱਖਾਂਗੇ।
ਹੂੰ
ਉਹਨਾਂ ਨੂੰ ਵੀ ਬੁਲਾਇਆ ਗਿਆ, ਉਹਨਾਂ ਨੂੰ ਪੁੱਛਿਆ ਗਿਆ, ਸੀਸੀਟੀਵੀਆਂ ਦੇਖੀਆਂ ਗਈਆਂ ਵੀ ਇਹ ਸੋਨਾ ਕੀ ਕਿੱਥੋਂ ਚੇਂਜ ਹੋਇਆ, ਕਿੱਦਾਂ ਚੇਂਜ ਹੋਇਆ।
ਹੂੰ ਹੂੰ ਹੂੰ
ਫਿਰ ਦੇਖੋ, ਲਾਸਟ ਦੇ ਉੱਤੇ ਜਿਹੜੇ ਬੋਡੀ ਸੁਰੱਖਿਆ ਗਾਰਡ ਹੁੰਦੇ ਨੇ ਜਿਹਨੂੰ ਆਪਾਂ ਕਹਿ ਲਈਏ ਵੀ ਸਿਕਿਉਰਿਟੀ ਗਾਰਡ ਬੈਠੇ ਹੁੰਦੇ ਨੇ ਆਮ ਭਾਸ਼ਾ ਦੇ ਵਿੱਚ, ਵੀ ਉਹਨਾਂ ਦੇ ਉੱਤੇ ਨਜ਼ਰ ਕੀਤੀ ਵੀ ਉਹ ਪਤਾ ਲੱਗਿਆ ਵੀ ਉਹ ਜਿਹੜੇ ਸੁਰੱਖਿਆ ਬੋਡੀਗਾਰਡ ਨੇ ਵੀ ਉਹ ਮੈਨੇਜਰ ਦੇ ਨਾਲ ਮਿਲ ਕੇ ਰਾਤ ਨੂੰ ਸੋਨਾ ਚੇਂਜ ਕਰ ਦਿੰਦੇ ਸੀ।
ਜੀ, ਹੂੰ ਜੀ।
ਵੀ ਦੇਖੋ, ਜਿੱਥੇ ਤਾਂ ਪਹਿਲਾਂ ਤਾਂ ਆਪਾਂ ਬੈਂਕ ਕਰਮਚਾਰੀਆਂ ਦੇ ਲਈ ਉਹਨੂੰ ਸਿਕਿਉਰਿਟੀ ਗਾਰਡ ਨੂੰ ਰੱਖਦੇ ਆਂ ਕਿ ਦੇਖੋ ਕੋਈ ਡਕੈਤੀ ਨਾ ਹੋ ਜੇ, ਕੋਈ ਅਸਲਾ ਲੈ ਕੇ ਨਾ ਆ ਜਾਵੇ, ਕੋਈ ਦਿਨ ਦਿਹਾੜੇ ਲੁੱਟ ਨਾ ਹੋਵੇ।
ਜੀ ਬਿਲਕੁਲ ਹੂੰ
ਜੇ ਉਹੀ ਬੰਦੇ ਜਿਹੜੇ ਸੁਰੱਖਿਆ ਕਰਦੇ ਹੋਣ ਤੇ ਉਹੀ ਤੁਹਾਡੇ ਸੋਨੇ ਨੂੰ ਲੁੱਟ ਕੇ ਲੈ ਜਾਣ ਤਾਂ ਤੁਹਾਨੂੰ ਕਿੰਨਾ ਕੁ ਬੁਰਾ ਲੱਗੂਗਾ?
ਜੀ ਬਿਲਕੁਲ।
ਵੀ ਕਿਤੇ ਨਾ ਕਿਤੇ ਜਿਹੜਾ ਇਹ ਲੋਕਾਂ ਦਾ ਵਿਸ਼ਵਾਸ ਟੁੱਟਿਆ ਵੀ ਉਹਨਾਂ ਨੇ ਜਿਹੜਾ ਸੁਰੱਖਿਆ ਗਾਰਡ ਤੇ ਜਿਹੜੇ ਪੁਰਾਣੇ ਬੈਂਕ ਮੈਨੇਜਰ ਨੇ, ਡੀਲਿੰਗ ਆਫੀਸਰ ਨੇ, ਉਹਨਾਂ ਦੇ ਉੱਤੇ ਐਫ ਆਈ ਆਰ ਕੀਤੀ ਹੈ ਵੀ ਤੁਹਾਡੇ ਤਿੰਨਾਂ ਨੇ ਇਹ ਜਿਹੜਾ ਪਲਾਨ ਬਣਾਇਆ ਸੀ ਵੀ ਉਹ ਹੁਣ ਫਰਦਾਫਾਸ਼ ਹੋ ਗਿਆ ਉਹਦਾ।
ਹੂੰ ਹੂੰ ਜੀ ਬਿਲਕੁਲ। ਸੋ ਇਨਸਾਨੀਅਤ ਆਪਣੀਆਂ ਜਿਹੜੀਆਂ ਕਹਿ ਸਕਦੇ ਹਾਂ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਨੂੰ ਪਾਰ ਕਰ ਚੁੱਕੀ ਹੈ।
ਜੀ।
ਜਿਸ ਤਰੀਕੇ ਦੇ ਨਾਲ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਇੰਨਾ ਕੁ ਜ਼ਿਆਦਾ ਖਤਰਨਾਕ ਹੋ ਸਕਦਾ ਹੈ ਕਿ ਹੁਣ ਅਸੀਂ ਬੈਂਕ ਕਰਮਚਾਰੀਆਂ ਤੇ ਵੀ ਵਿਸ਼ਵਾਸ ਕਰਨ ਤੋਂ ਪਹਿਲਾਂ ਸ਼ਾਇਦ ਸੌ ਵਾਰ ਸਾਨੂੰ ਸੋਚਣਾ ਪਏ।
ਜੀ। ਜੀ।
ਸੋ ਬਿਲਕੁਲ ਹੈਰਾਨ ਕਰ ਦੇਣ ਵਾਲਾ ਮਾਮਲਾ ਸੀ, ਜਿਸ ਤੋਂ ਬਾਅਦ ਦਰਸ਼ਕ ਨੇ ਜਿਹੜੇ ਉਹਨਾਂ ਨੂੰ ਸਤਰਕ ਰਹਿਣ ਦੀ ਲੋੜ ਹੈ। ਸੋ ਬਾਕੀ ਕੋਈ ਵੀ ਤੁਸੀਂ ਆਪਣਾ ਸੁਝਾਅ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ, ਸਾਨੂੰ ਕਮੈਂਟਸ ਬਾਕਸ ਦੇ ਵਿੱਚ ਮੈਸੇਜ ਕਰ ਸਕਦੇ ਹੋ। ਅੱਜ ਦੇ ਪ੍ਰੋਗਰਾਮ ਚੰਨੇ ਹੁਣ ਮੈਨੂੰ ਇਜਾਜ਼ਤ, ਧੰਨਵਾਦ।
ਧੰਨਵਾਦ ਜੀ।